ਆਹ ਤੁਸੀਂ ਤੁਹਾਡੇ ਬਗੈਰ ਨਾ ਕਿੱਥੇ ਸਰਨਾ ਹੈ।
ਆ ਦੇਖੋ। ਅੱਛਾ ਅੱਛਾ ਮਾਮੀ, ਇਹ ਤੇਰਾ ਫਰਜ਼, ਇਹ ਤੇਰਾ ਫਰਜ਼ ਬਣਦਾ।
ਤੇ ਜੇ ਇੱਧਰ ਭਿੱਖੀ ਭਿੱਖੀ ਜਾਣਾ ਸੀ ਦਵਾਈ ਲੈਣ, ਮੈਨੂੰ ਤਾਂ ਨਾਰਾਜ਼ਗੀ ਹੈ।
ਹਾਂ,
ਚੱਲ ਗਾ।
ਕੀ ਬਹਿ ਤੇ ਲੈਣ ਦੇ, ਦੋ ਮਿੰਟ ਪਾਣੀ ਤੇ ਪੀ ਲੈਣ ਦੇ, ਫੇਰ ਤੂੰ ਲੜਨੀ ਆ।
ਇਹਨੂੰ ਇਹਨੂੰ ਪਹਿਲਾਂ ਇੱਥੋਂ ਨਹੀਂ, ਪਹਿਲਾਂ ਹੁਣੇ ਹੁਣੇ ਕਰ ਲਈ, ਫਿਰ ਠੰਡਾ ਪੈ ਜਾਣਾ ਮਾਮਲਾ ਹੈ।
ਹੁਣ ਤੱਤਾ ਤੱਤਾ ਕਰਨਾ।
ਅਜੇ ਗਰਮ ਗਰਮ ਕੰਮ ਖਰਾਬ ਹੋ ਜਾਣਾ।
ਨਹੀਂ, ਫੇਰ ਟਾਂਗਾ ਫੜ ਲਿਓ ਇੱਕ ਦੂਜੇ ਦੇ।
ਇਹਨੂੰ ਮਿਲੀ ਨਹੀਂ ਰੋਲੇ ਗੋਲੇ ਚ। ਅਜੇ ਗਰਮ ਗਰਮ ਹੈ। ਆਏ ਗਰਮ ਹੈ ਕੰਮ ਤੇ ਠੰਡਾ ਪੈ ਜਾਣਾ ਮਾਮਲਾ, ਫਿਰ ਇੰਨੀ
ਰੌਲਾ ਥੋੜਾ ਜਿਹਾ।
ਹਾਂ।
ਗੱਲ ਬਣਨੀ ਨਹੀਂ ਹੈਗੀ। ਨਹੀਂ, ਮੈਂ ਲੱਤ ਘਰ ਦਾ ਚੱਕਿਆ, ਮੈਂ ਤੂੰ ਨਾਲ ਚੱਲ।
ਆਓ ਨਾਮ ਨੂਮ ਫੜਾ ਦੀ, ਨਾਮ ਨੂਮ ਫੜਾ ਦੇ।
ਆ ਮੈਂ ਇਹ ਕਹਿੰਦੀ ਨਾ ਮੈਂ ਉਧਰ ਕਰਾਂ।
ਇਹ ਬਚਾਏਗੀ।
ਇਹ ਇਹਨੂੰ ਦਿੱਤੀ ਰਿਸ਼ਵਤ ਆਈ।
ਆਪਾਂ ਮੰਮੀ ਬਚਾ ਦੂੰਗਾ।
ਇਹ ਇਹ ਰਿਸ਼ ਇਹਨੂੰ ਰਿਸ਼ਵਤ ਦੇ ਕੇ ਲਿਆਂਦਾ।
ਇਹ ਗਵਾਹ ਹੈ ਸਾਡਾ।
ਇਹ ਦੋਨਾਂ ਹੀ ਪਿੱਛੇ ਫਸ ਗਿਆ, ਤੁਹਾਡੇ ਕੋਈ ਨਾਰਾਜ਼ਗੀ ਨਹੀਂ, ਉਹਨਾਂ ਨਾਰਾਜ਼ਗੀ।
ਉਹ ਆਂਦਾ ਸੀ, ਉਹ ਪਤਾ ਕੀ ਆਂਦਾ ਸੀ? ਉਹ ਆਂਦਾ ਸੀ ਮੇਰੇ ਕਰਕੇ ਆ ਜਾ। ਮੈਂ ਕਿਹਾ ਮੈਂ ਤਾਂ ਤੇਰੇ ਨਾ ਤੇਰੇ ਕਰਕੇ ਆਉਣਾ, ਨਾ ਉਹਦੇ ਕਰਕੇ ਆਉਣਾ।
ਐ ਕਿਵੇਂ ਨਹੀਂ ਆਉਣਾ, ਐ ਕਿਵੇਂ ਨਹੀਂ ਆਉਣਾ ਹੈਗਾ? ਅਸੀਂ ਸਾਰੇ ਲੈਣੇ ਆ ਚੱਕ ਕੇ, ਸਾਨੂੰ ਲੋੜ ਆ ਬਹੁਤ।
ਮੈਂ ਮੈਂ ਨਹੀਂ ਆਉਂਦੀ।
ਅੱਜ ਤਾਂ ਕੀ ਕਹਿੰਦੇ ਨੇ ਉਹ, ਕੀ ਕਹਿੰਦੇ ਨੇ ਉਹ ਗਲਾ ਉਹ ਆ।
ਲੈ ਨਹੀਂ ਆਇਆ।
ਗੁ- ਇਹ ਗੁਲਾਮ ਨਹੀਂ ਕੀ ਆ?
ਨਹੀਂ, ਗੁਲਾਮ ਨਹੀਂ।
ਚੇਤਾ ਭੁੱਲ ਗਿਆ, ਚੇਤਾ ਹੀ ਭੁੱਲ ਗਿਆ।
ਨਾ ਨਾ ਨਾ, ਕੀ ਭੁੱਲ ਗਏ? ਤੇ ਯਾਦ ਕਰ।
ਇਹਦਾ ਨੌਕਰ ਹੈ, ਨੌਕਰ ਲਾ ਲਓ, ਕੁਛ ਮਰਜ਼ੀ ਲਾ ਲਓ, ਜਿੱਧਰ ਕਹਿਣੇ ਉਧਰ ਹੀ ਵਗ ਚੱਲਦੇ ਆ।
ਸੇਵਾਦਾਰ ਆ ਤਾਂ ਸੇਵਾਦਾਰ।
ਮੈਨੂੰ ਪੇਕਿਆਂ ਦੀ ਯਾਦ ਆ ਗਈ। ਕੱਪੜੇ ਵੀ ਧੋਲਾ ਬਹਿ ਕੇ।
ਹੁਣ ਪਾਣੀ ਕਾਹਨੂੰ ਚੰਗਾ ਲੱਗਦਾ, ਹੁਣ ਫਿਲਟਰ ਵਾਲਾ ਪਾਣੀ ਪੀਂਦੇ ਆ ਹੁਣ।
ਹਾਂ, ਤਾਂ ਹੀ ਤਾਂ ਮੋਟੀ ਹੋ ਗਈ ਅਮਨ।
ਪਾਣੀ ਤਾਂ ਉਹਦਾ ਟੋਬੇ ਨਾਲ ਦਾ ਏ।
ਗਾਇਜ਼, ਅਸੀਂ ਵੱਡੇ ਮਾਮੇ ਘਰੇ ਪਹੁੰਚੇ।
ਆਓ ਭੈਣ ਪ੍ਰੀਤੋ, ਪੂਰੀ ਐਮਐਲਏ ਵਾਲੀ ਫੀਲਿੰਗ ਲੈਂਦੇ ਹੋਏ।
ਆਓ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਵਧੀਆ ਵਧੀਆ।
ਹੋਰ ਕੋਈ?
ਮੰਮੀ ਨੇ ਪਛਾਣਿਆ, ਮੰਮੀ ਕਹਿੰਦੀ ਹੋਰ ਘਰ ਆ ਗਏ ਆ।
ਆ ਮੰਮੀ ਕਹਿੰਦੀ ਗਲਤ ਗਲੀ 'ਚ ਵੜ ਗਈ।
ਇਹ ਪੁੱਛਦਾ, ਕਹਿੰਦਾ ਕਿੰਨੇ ਦਾ? ਮੈਂ ਬਾਰਾਂ ਹਜ਼ਾਰ ਠੇਕਾ ਸੀਗਾ ਉਹਦਾ ਤੇ ਤਿੰਨ ਹਜ਼ਾਰ ਮੇਰਾ ਉੱਪਰ ਖਰਚਾ ਆਇਆ।
ਉਹ ਵੀ ਚਲੇ ਗਏ ਦੂਜੇ ਵੀ। ਮੈਂ ਦੂਜੇ ਵੀ ਚਲੇ ਗਏ, ਘਰ ਖਾਲੀ ਖਾਲੀ ਲੱਗਦਾ ਹਨਾ।
ਕਹਿੰਦੀ ਦਿਨਾਂ ਦੀ ਆਂਦੀ ਹਾਂ, ਲੈ ਜਾਓ, ਨਹੀਂ ਲੈ ਜਾਓ, ਵਿਖਾ ਲਿਆਓ ਮੈਨੂੰ।
ਵਿਖਾ ਲਿਆ, ਤੂੰ ਤਾਂ ਕਦੇ ਵੇਖਿਆ ਨਹੀਂ ਬਹਾਦਰਗੜ੍ਹ।
ਅੱਜ ਇਹਨਾਂ ਦੀ ਮਰਜ਼ੀ ਸੀ ਤੇ ਆਏ ਨਹੀਂ ਇਹ।
ਆਉਂਦਿਆਂ ਹੀ ਲਾਮੇ।
ਅੱਜ ਸਾਡੇ ਕੋਲ ਟਾਈਮ ਨਹੀਂ।
ਸਨੀ, ਤੂੰ ਉਧਰ ਬੁਰਾਈਆਂ ਸੁਣ ਤੂੰ ਸਾਡੀਆਂ, ਬਾਕੀ ਕੰਮ ਛੱਡ।
ਬਸ ਤੂੰ ਕੁਛ ਨਹੀਂ ਕਰਨਾ, ਤੂੰ ਦੁੱਖ ਸੁਣਨਾ ਬਸ ਵੀ ਤੇਰੀ ਭੂਆ ਕਿੰਨੀ ਕੁ ਤੰਗ ਹੈ ਵਿਚਾਰੀ, ਠੀਕ ਹੈ ਨਾ? ਤੂੰ ਦੁੱਖ ਸੁਣ ਮੇਰਾ ਪੁੱਤ ਬਣ ਕੇ ਅੱਜ ਸਾਰੇ। ਅੱਜ ਭੂਆ ਲਾ ਕੁੰਜੀ ਤੇ ਜ਼ੋਰ ਨਹੀਂ ਪਾਉਂਦੀ ਹੈਗੀ।
ਪੇਕੇ ਜੋ ਆਈ ਹੈ।
ਐ- ਐਵੇਂ ਆਪੇ ਹੀ ਭੱਜੀ ਜਾਂਦੀ।
ਹਾਂ।
ਗੁਰਸ਼ਾਨ ਆ ਗਈ, ਮਾਮੀ ਵੀ ਆ ਗਈ ਤੇ ਭੂਆ ਵੀ ਆ ਗਈ। ਠੀਕ ਹੋ ਹੈ ਗੁਰਸ਼ਾਨ? ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ। ਵਧੀਆ ਵਧੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੋ?
ਵਧੀਆ ਵਧੀਆ, ਤੂੰ ਦੱਸ।
ਸਤਿ ਸ਼੍ਰੀ ਅਕਾਲ।
ਵੇਲਾ ਐ ਕਿਉਂ ਕੋਈ ਤੇ ਭੂਆ ਐਸੀ ਲੱਗਾ।
ਏਸੀ ਤੋਂ ਬਿਨਾਂ ਨਹੀਂ ਭੂਆ ਬਹਿੰਦੀ।
ਨਹੀਂ, ਹਜੇ ਮੈਨੂੰ
ਹਜੇ ਤੇ ਧੋਣ ਲੱਗਿਆ।
ਗੁਰਸ਼
ਹਜੇ ਮੈਂ ਤਾਂ ਸੁੱਤਾ ਪਿਆ।
ਗੁਰਸ਼ਾਨ
ਹੈ ਥੱਕ ਗਏ। ਉਧਰ ਦੀ ਸੋਫਾ ਵੀ ਦਿਖਾਉਣਾ, ਤੂੰ ਉਧਰ ਬੈਠੀ ਨਹੀਂ ਹੈਗੀ ਤੇ ਹੈ।
ਲੈ।
ਆ ਮੰਮੀ ਮੈਂ ਕਹਿੰਦੀ ਤੂੰ
ਅੱਛਾ, ਸਨੀ ਹੋਰਾਂ ਸੋਫਾ ਨਵਾਂ ਲਿਆਂਦਾ। ਲੈ, ਮੁਬਾਰਕਾਂ ਬਹੁਤ ਬਹੁਤ।
ਓ ਵਾਓ, ਸੋਹਣਾ ਬਣ ਗਿਆ।
ਸੁੱਤਾ ਉੱਠਿਆ।
ਸੁੱਤਾ ਪਿਆ ਉਹ।
ਹਾਂਜੀ ਕੁਸ਼ਾਨ ਉਹ ਰੋਣ ਲੱਗ ਗਿਆ ਉਹ।
ਨਾ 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 ਨਾ, ਉਹ ਹੌਲੀ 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 ਸੈੱਟ ਹੋਊਗਾ ਯਾਰ।
ਨਹੀਂ, ਹੋਰ ਰੋਣ ਲੱਗ ਗਿਆ। ਹਾਂਜੀ, ਮੇਰੇ ਹੀ ਆ। ਜੇ ਵੱਜਿਆ ਤਾਂ ਥੱਲੇ ਡਿੱਗਣਾ। ਸ਼ੁਕਰ ਹੈ ਤੂੰ ਮੈਨੂੰ ਏਡੀ ਗੱਲ ਕਹੀ ਕਿਤੇ, ਕਹਿੰਦਾ ਭੂਆ ਕਮਜ਼ੋਰ ਹੋ ਗਈ।
ਕੀ ਉਹ ਬਸ ਸਣੀ ਮਜ਼ਾਕ ਕਰਨ ਡਿਆ, ਉਹ ਮੈਨੂੰ ਅੱਖਾਂ ਮਾਰਨ ਡਿਆ ਸਣੀ।
ਮੈਨੂੰ ਮਾੜਾ ਜਿਹਾ ਹੌਸਲਾ ਜਿਹਾ ਹੋਇਆ ਸੀ, ਭੂਆ ਕਹਿੰਦਾ ਮੈਂ ਝੂਠ ਬੋਲਦਾ ਹੈ।
ਜਿਹੜੀ ਤੂੰ ਆਪ ਫੋਨ ਕੀਤਾ ਸੀ ਨਾ,
ਬਹਿ ਜਾ ਇੱਥੇ। ਅੱਛਾ, ਤੈਨੂੰ ਵੀ ਮੈਂ ਕਮਜ਼ੋਰ ਹੋ
ਇਹਨੂੰ ਪਤਾ ਲੱਗਾ ਵੀਡੀਓ ਵੇਖ ਕੇ।
ਹੋਰ ਭੂਆ ਉਧਰ ਗਈ ਸੀ, ਭੂਆ ਉਧਰ ਹੀ ਪਹਿਲਾਂ।
ਨਹੀਂ, ਕਮਜ਼ੋਰ ਹੋ ਗਈ ਕਿ ਡਬਲ ਹੋ ਗਈ?
ਬਹੁਤ ਟਾਈਮ ਦੀ ਉਧਰੀ ਪਈ ਭੂਆ ਦਾ। ਭੂਆ ਤਾਂ ਹੋ ਗਏ ਘੱਟੋ ਘੱਟ ਪੰਜ ਛੇ ਮਹੀਨੇ ਹੋ ਗਏ ਉਧਰੀ ਨੂੰ।
ਨਿਸ਼ਾਨ ਇਹਨੂੰ ਫੜੋ ਮੈਂ ਮਾੜਾ ਜਿਹਾ।
ਭੂਆ ਜਦੋਂ ਤੁਹਾਡੇ ਕੋਲ ਗਈ ਉਦੋਂ ਦੀ ਉਧਰ ਹੀ ਹੈ।
ਨਾ ਫੋਨ ਕੀਤਾ ਨਾ ਇੱਥੇ ਕੀਤਾ। ਮੈਂ ਕਿਹਾ ਕਮ ਸੇ ਕਮ ਦੱਸ ਦਿਓ ਕੋਈ ਘਰ ਮੈਂਬਰ ਹੁੰਦਾ ਕੋਈ ਨਹੀਂ ਹੁੰਦਾ।
ਉਹ ਜੀ ਕੁਲਵਿੰਦਰ ਹੋਰਾਂ ਦੇ ਵਲੌਗ ਤੁਸੀਂ ਦੇਖਿਆ, ਮਾਮੇ ਤੋਂ ਅਸੀਂ ਸ਼ਾਪਿੰਗ ਕੀਤੀ ਅੱਜ
ਰੋਟੀ ਨੇ ਲਈ।
ਹਾਂ,
ਤੇ ਅਮਨ ਕਹਿ ਰਹੀ ਮਾਮਾ ਹੀ ਠੱਗ ਲਿਆ ਅੱਜ।
ਮਾਮੇ ਲੁੱਟ ਲਿਆਈਆਂ।
ਇਹੋ ਜਿਹੀਆਂ ਗੱਲਾਂ ਨਾ ਕਰ।
ਲੈ ਫੇਰ ਕੀ ਹੋ ਗਿਆ, ਇਹ ਚ ਕੀ ਹੈ? ਆ ਮੰਮੀ ਕਹਿੰਦੀ ਇਹੋ ਜਿਹੀਆਂ ਗੱਲਾਂ ਨਾ ਕਰ ਅਮਨ।
ਹੋਰ ਮੰਮੀ ਕਹਿੰਦੀ ਇੱਦਾਂ ਨਾ ਕਹੋ ਮੇਰੇ ਭਰਾ ਬਾਰੇ।
ਕਿਉਂ ਮਾਮਾ ਹੁਣ ਵਿਚਾਰੇ ਨੇ ਜੋ ਸਾ ਰੇਟ ਲਿਆਂਦਾ, ਮਾਮੇ ਨੇ ਸਾਨੂੰ ਉਹੀ ਰੇਟ ਲਾਇਆ, ਤੁਸੀਂ ਕਾਹਤੋਂ ਇੰਨੀ ਟੈਨਸ਼ਨ ਲੈ ਰਹੇ ਹੋ?
ਹੋਰ ਨਹੀਂ ਨਹੀਂ, ਸਾਡੇ ਮੰਮੀ ਦੋਸਤ ਮਾਮਾ
ਜੇ ਮਾਮਾ ਜੇ ਮੰਮੀ ਮਾਮਾ ਜ਼ਿਆਦਾ ਘੱਟ ਲੈਸ ਕਰ ਗਿਆ ਵਿਚਾਰਾ, ਕੋਈ ਗੱਲ ਨੀ।
ਤੂੰ ਕਰ ਲੈਣੇ ਪੂਰੇ ਉਹਨੇ ਸਾਡੇ ਕੋਲੋਂ।
ਤੇ ਲਓ ਜੀ ਹੁਣ ਅਸੀਂ ਚੱਲ ਪਏ ਇਸ ਟਾਈਮ ਸਰਹੰਦ ਤੋਂ ਬਾਹਰ ਨਿਕਲ ਗਿਆ ਤੇ ਹੁਣ ਇੱਕ ਇੱਕ ਰਿਸ਼ਤੇਦਾਰੀ 'ਚ ਹੋਰ ਜਾਣਾ ਸੀ।
ਰਿਸ਼ਤੇਦਾਰੀ ਹੈਗੀ ਉਹ ਸਾਡੀ ਮਾਸੀ ਕੋਲ ਜਾਣਾ ਤੇ ਮਾਸੀ ਗਾਂ ਸਾਡੀ ਉੱਥੇ ਬੈਠੀ ਜੰਗਲਾਂ 'ਚ।
ਜੰਗਲਾਂ 'ਚ ਮੰਗਲ ਲਾਇਆ ਮਾਸੀ।
ਮੈਂ ਤਾਂ ਧਿਆਨ ਕੋਈ ਨਹੀਂ ਗਈ, ਮੈਂ ਕਿਹਾ ਉੱਥੇ ਕਿੱਥੇ ਜਾਵਾਂ ਮੈਂ, ਹੁਣ ਹਨੇਰਾ ਪੈ ਜਾਣਾ।
ਹਾਂ, ਹਨੇਰੇ 'ਚ ਕੀ ਕਿਤੇ ਨੂੰ ਗੱਡੀ ਗੱਡੀ ਕੱਲ ਮੰਮੀ ਨੇ ਚਲਾਣੀ ਸੀ ਨਾ, ਹਨੇਰਾ ਪੈ ਜਾਣਾ।
ਇਹਨੂੰ ਵਿਊ ਨਹੀਂ ਦਿਖਣਾ ਮਾਸੀ ਦੇ ਉਹਦੇ ਖੇਤਾਂ ਦਾ। ਮੂੰਹ ਨਹੀਂ ਦਿਖਣਾ।
ਨਹੀਂ, ਫਿਰ ਉੱਥੇ ਬੀੜ ਜਾਂਦੇ, ਫਿਰ ਬਿੱਲੂ ਕੋਲ ਆਉਂਦੇ।
ਲੈ ਇਹ ਦਿਮਾਗ ਖਰਾਬ ਸੀ ਨਾ।
ਕੁੱਤੇ ਨੂੰ ਮੁੰਡਾ ਹੋਇਆ ਵੀ ਪਹਿਲਾਂ ਬੀੜਾਂ ਤੇ ਫਿਰ ਬਿੱਲੂ ਕੋ ਆਉਂਦੇ।
ਆਹੋ, ਵੀ ਉਹ ਤੇ ਉੱਥੇ ਹੀ ਤੇ।
ਹੁਣ
ਮੰਮੀ ਮੰਮੀ ਦੀ ਸੋਚ ਬਹੁਤ ਤਗੜੀ ਗਾਂਹ ਤੱਕ ਜਾ ਰਹੀ ਹੈ। ਮੰਮੀ ਕਹਿੰਦੀ ਪਹਿਲਾਂ ਉੱਥੇ ਜਾਂਦੇ ਫਿਰ ਬਿੱਲੂ ਕੋ ਆਉਂਦੇ।
ਐ ਇਸ ਤਰ੍ਹਾਂ ਲੰਘ ਕੇ ਪਹਿਲਾਂ ਬੀੜ ਜਾਂਦੇ, ਫਿਰ ਬੀੜ ਤੋਂ ਇੱਧਰ ਨੂੰ ਆਉਂਦੇ।
ਆਹੋ।
ਹਾਏ ਰੱਬਾ।
ਐ ਕਹਿੰਦੇ ਪਹਿਲਾਂ ਬਿੱਲੂ ਨੂੰ ਮਿਲ ਜਾਂਦੇ, ਫਿਰ ਸਰਾਣ ਜਾਂਦੇ ਵੀ।
ਮਾਮਾ ਨੂੰ ਜੇ ਠੰਡਾ ਪੁੱਛਣ ਡਿਆ ਸੀ, ਤੂੰ ਠੰਡਾ ਵੀ ਨਹੀਂ ਪੀਤਾ ਮੰਮੀ।
ਕੁਲਵਿੰਦਰ ਨੇ ਮਾਮੇ ਦੀ ਬਾਂਹ ਫੜ ਲਈ।
ਨਹੀਂ ਅੜੀਏ, ਉੱਥੇ ਵੀ ਪੀਤਾ ਉਹਨਾਂ
ਲੈ ਮੰਮੀ ਆਪਣੇ ਭਰਾ ਦਾ ਦੇਖ ਕਿੱਡਾ ਪੱਖ ਲੈ ਰਹੀ ਆ।
ਬਣੀ ਮੁੜੀ ਕੀ ਕਰਨਾ ਸੀ ਪੀ।
ਲੈ
ਨਹੀਂ, ਪਤਾ ਕਿ ਸੈਟਿੰਗ ਸਾਰੀ ਖਰਾਬ ਹੋ ਗਈ ਖਾਣ ਪੀਣ ਦੀ,
ਹਾਂ, ਅੱਜ ਤਾਂ
ਬਿੱਲੂ ਵਾਲੀ ਨੇ ਵੀ।
ਕੋਈ ਟਾਈਮਿੰਗ ਨਹੀਂ ਰਹੀ ਹੈਗੀ।
ਹਾਂ,
ਇੱਕ ਬੋਰੀ ਆਲੂਆਂ ਦੀ ਵੀ ਲੈ ਜਾਂਦੇ ਨੀ।
ਆਹੀ ਲੈ ਲੈ ਦੁਕਾਨ ਕਰਨੇ ਨਹੀਂ
ਉਹ ਬੱਸ ਕਰਾਂ ਵੀ ਉੱਥੋਂ ਨਾ ਮਿਲਣ ਉੱਥੇ ਵਾਧੂ ਆਲੂ ਨੇ ਤੋਂ ਪਾਸ।
ਆਹ ਵਿਚਾਰਾ ਕਿੱਡਾ ਔਖਾ ਹੋ ਕੇ ਜਾ ਰਿਹਾ
ਨਾ ਨਹੀਂ ਨਹੀਂ
ਤੇ ਸਕੂਟਰੀ ਤੇ ਇੰਨਾ ਔਖਾ ਬੈਠਾ, ਨਾਲੇ ਇਕੱਲਾ ਬੈਠਾ। ਅੱਗੇ ਦੇਖ ਗਗਨ ਜਾ ਰਹੀ ਵਰਦੀ ਪਾ ਕੇ, ਗਗਨ ਨਾਲ ਦੀ ਵਰਦੀ ਪਾਈ। ਲਓ ਜੀ ਜਹਾਜ਼ ਸਾਡਾ ਲੈਂਡ ਕਰਨ ਲੱਗਾ। ਇੱਕ ਜਿਹੜਾ ਬੰਦਾ ਹੀ ਚੱਕਿਆ ਹੋਇਆ, ਸਾਡੀ ਮਰਜ਼ੀ ਕਿੱਧਰ ਛੱਡਣਾ ਕਿੱਧਰ ਨਹੀਂ, ਜਿੱਥੇ ਮਰਜ਼ੀ ਤਾਰ ਸਕਦੇ ਆ ਅਸੀਂ।
ਜਿੱਥੇ ਮਰਜ਼ੀ ਤਾਰਾਂਗੇ। ਜਿਹਨੇ ਜਿਹਨੇ ਨੇ ਪਾਣੀ ਤਿੰਨ ਪੰਜ ਕੀਤੀ ਉਹ ਕਿਤੇ ਰਲੇ ਜਣ ਤਾਰ ਜਾਣਾ।
ਅੱਗੇ ਭੁੱਲ ਕੇ ਨਾ ਆਵਾਂਗੀ ਤੁਹਾਡੇ ਨਾਲ।
ਜੇ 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 ਮੰਨ ਗਈ ਅਮਨ ਤਾਂ ਸਿੱਧਾ ਛਾੜ ਲੈ, ਜੇ ਨਾ ਮੰਨੀ
ਹਾਂ, ਫੇਰ ਇਹਨੂੰ ਐ ਤਾਂ ਤਰਦਾ ਤੈਨੂੰ ਬੱਸ ਮਿਲੇ ਨਾ, ਇਹਨੂੰ ਪੈਸੇ ਦੇਣਾ ਕੋਈ।
ਤੇ ਪਰਸ ਵੀ ਨਹੀਂ ਲਿਆਈਏ।
ਮੈਨੂੰ ਲੈ ਕੇ ਜਾਣ ਨੂੰ ਵਾਧੂ।
ਲੈ ਵਾਧੂ ਕੰਜਰੇ ਤੋਂ ਵਾਧੂ।
ਹਾਂ, ਮੇਰੇ ਕੋਲ ਫੋਨ ਹੀ ਨਹੀਂ ਹੈਗਾ।
ਚਲੋ ਅੱਜ ਕੋਈ ਗੱਲ ਨਹੀਂ।
ਅਮਨ ਫੋਨ ਵੀ ਹੈ ਨਹੀਂ।
ਫੋਨ ਹੈ ਨੀ ਤੇਰੇ ਕੋਲ।
ਹੁਣੇ ਫੋਨ ਕਰਾਂ, ਜੇ- ਜਿਵੇਂ ਮਰਜ਼ੀ ਮੈਨੂੰ ਲੈ ਕੇ ਜਾ।
ਆਪੇ ਹੀ ਕਹਿੰਦੀ ਮੈਨੂੰ ਲੈ ਕੇ ਜਾਣ ਨੂੰ ਵਾਧੂ ਕਹਿੰਦੀ।
ਆਹੋ।
ਇੱਧਰ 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 ਮੁੜਨਾ ਪੜਾਵਾ।
ਅੱਜ ਤਾਰ ਜੋਗੇ ਅੱਗੋਂ ਅੱਗੋਂ ਹੋ
ਛੱਡ ਦੇ।
ਫੇਰ ਤੂੰ ਉਹ ਗਾਣਾ ਗਾਣਾ, ਛੱਡ ਨੀ ਪਿੜੀ ਦਾ ਪਾਵਾ ਨੀ ਜੋਰਾਂ ਵਾਲੇ ਲੈ ਨੀ ਚੱਲਿਆ।
ਸਕਦਾ ਬਈ।
ਸਹੀ ਗੱਲ ਆ ਰਮੀ, ਗੱਲ ਉਹੀ ਬਣਨੀ ਆ। ਲੰਘ ਜਾ ਭੈਣੇ, ਲੰਘ ਜਾ।
ਅੰਕਲ ਹੀ ਸਾਈਡ ਤੇ ਲਾ ਕੇ ਖੜ ਗਿਆ ਫਤਿਹ ਵਾਂਗ ਸਾਈਕਲ।
ਉਹ ਪਤਾ ਹੁੰਦਾ ਨਾ ਜੇ ਜੁੱਤੀਆਂ ਨਾ ਨਾ ਜੋ ਜੁੱਤੀਆਂ ਪੈਣੀਆਂ ਉਹ ਮੇਰੇ ਨਾਲ ਲੈ ਜਾਓ, ਇਹਨੂੰ ਵੀ ਨਾਲ ਬਣਾਓ।
ਵੇਖ ਆ ਦੇ ਆ ਦੇ ਆ ਦੇ। ਨਹੀਂ ਤੂੰ ਉਹ ਮਾਮਲਾ ਠੰਡਾ ਪਾਤਾ ਸੀ ਨਾ ਤਾਂ ਕਰਕੇ।
ਠੰਡਾ ਕੀ ਪਾਦਾ
ਰਮੀ ਨੂੰ ਅੱਜ ਸਾਰੀਆਂ ਰਿਸ਼ਤੇਦਾਰੀਆਂ ਘੁਮਾ ਦੇਣੀਆਂ, ਕਦੇ ਆਈ ਨਹੀਂ ਸਰਹੰਦ ਰਹਿ ਕੇ ਵੀ ਇਹ।
ਰਮੀ ਦਾ ਵੀ ਟੂਰ ਨਾਲ ਹੀ ਕਰਾਤਾ।
ਅਮਨ ਨਹੀਂ ਫਰੂਟ ਤਾਂ ਲਿਆ ਨਹੀਂ,
ਰਮੀ, ਤੈਨੂੰ ਫਾਇਦਾ ਹੋ ਗਿਆ ਨਾ ਇੱਕ ਤੇਰਾ। ਚੱਲ ਕੋਈ ਨਾ, ਹੁਣ ਕਾ ਤੂੰ ਹੀ ਨਾ ਫਰੂਟ ਫਰਾਟ ਬਹੁਤਾ ਖਾਇਆ ਕਰ।
ਬੱਚੇ ਉਹਨਾਂ ਦੇ ਬਾਹਰ ਨੇ।
ਹੋਰ ਸਿਆਣੇ ਵਾਸਤੇ ਨਹੀਂ ਫਰੂਟ ਫਰਾਟ ਕਰਨ ਦੀ ਲੋੜ ਹੈਗੀ, ਜਿੱਥੇ ਨਿਆਣੇ ਨੇ ਚਾਰ ਉੱਤੇ ਲੈ ਕੇ ਜਾਇਆ ਕਰ।
ਜਿੱਥੇ ਨਿਆਣੇ ਨੇ।
ਸਹੀ ਗੱਲ ਹੈ।
ਹੋਰ ਜਿੰਨਾ ਘਰਾਂ 'ਚ ਜਵਾਕ ਨੇ, ਜਵਾਕ ਸੁੱਖ ਨਾਲ ਉਹਨਾਂ ਦੇ ਵਿਆਹੁਣ ਵਾਲੇ ਹੋਏ ਪਏ ਨੇ ਤੇ ਬਾਹਰ ਗਏ ਹੋਏ ਨੇ ਸੁੱਖ ਨਾਲ ਸਾਰੇ ਜਵਾਕ।
ਲਾਡੋ ਵਰਗੀ ਜਾਂਦੀ ਸਕੂਟਰੀ ਤੇ।
ਹੂੰ, ਸੇਮ ਲਾਡੋ ਵਰਗੀ ਹੋਈ ਹੈ।
ਹੂੰ।
ਸਾਰੇ ਜਵਾਕ ਤੇ ਹੈਗੇ, ਪਤਾ ਨਹੀਂ ਕਿੰਨੇ ਕੁ ਜਵਾਕ ਨੇ।
ਲਓ ਜੀ, ਸਾਡੀ ਮੰਜ਼ਲ ਆ ਗਈ ਹੈ ਤੇ ਮੰਜ਼ਲ ਤੋਂ ਅਸੀਂ ਹੁਣ ਐ ਨੂੰ ਮੁੜ ਜਾਣਾ ਤੇ ਐ ਨੂੰ ਮੁੜ ਕੇ ਮੰਮੀ ਦੀ ਭੈਣ ਦਾ ਘਰ ਆ ਜਾਣਾ।
ਤੇ ਬੜੀ ਵੱਡੀ ਗੱਲ, ਮੇਰਾ ਤੇ ਬੜੀ ਮੇਰਾ ਦਿਲ ਖੁਸ਼ ਹੁੰਦਾ ਹੈ, ਕਲੋਨੀ ਦਾ ਨਾਮ ਹੀ ਹੈਗਾ ਅਮਨ ਕਲੋਨੀ।
ਆ ਦਿਖਾਇਓ ਮਰ ਜੀ, ਅਮਨ ਕਲੋਨੀ ਕਿੱਥੇ? ਬੋਰਡ ਹੀ ਨਹੀਂ, ਅਮਨ ਉੱਡ ਗਿਆ ਈ।
ਇਹ ਗਲਤ ਚ ਗਲੀ, ਗਲਤ ਚ ਗਲੀ ਪ੍ਰਧਾਨ।
ਗਲਤ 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 ਗਲਤ।
ਅਗਲੀ ਏ, ਅਗਲੀ ਏ ਗਲੀ।
ਅਮਨ ਕਲੋਨੀ ਲਿਖਿਆ ਉੱਥੇ।
ਅਗਲੀ ਗਲੀ।
ਹਾਂ, ਵੇਖਿਆ
ਹਾਂ,
ਅਗਲ ਅਗਲੀ ਗਲੀ ਏ।
ਆਹ ਬੋਰਡ ਲੱਗਾ।
ਮੰਮੀ ਨੂੰ ਭੈਣ ਦੀ ਕਲੋਨੀ ਦਾ ਸਾਰਾ ਪਤਾ ਵੇਲਾ।
ਮੰਮੀ ਤੇ ਐਕਟਿਵ ਬੜੀ ਹੋਈ ਤੇ
ਨਹੀਂ ਆ।
ਹੂੰ, ਮੰਮੀ ਦਾ ਸਰ ਸਰਵਾਈਕਲ ਸਰੂਕਲ ਵਿੱਚ ਹੀ ਵੜ ਗਿਆ।
ਉਹ ਨਵੀਂ ਕਹਿੰਦੀ, ਨਵੀਂ ਕਹਿੰਦੀ ਕਹਿੰਦੀ ਭੂਆ ਜਾ ਕੇ ਟੈਸਟ ਕਰਾਇਓ, ਕੁਛ ਨਹੀਂ ਹੋਣਾ।
ਨਹੀਂ ਭੈਣੇ, ਉਦਾਂ
ਮੈਂ ਕਿਹਾ ਸਵੇਰੇ ਕਰਾ ਕੇ ਲਿਆਂਦੇ ਬੰਨੇ ਟੈਸਟ, ਜੇ ਸਾਨੂੰ ਪਤਾ ਹੁੰਦਾ ਵੀ ਇਹੀ ਆਉਣਾ ਤੇ ਅਸੀਂ ਟੈਸਟ ਤੇ ਕਰਾਉਂਦੇ ਹੀ ਨਾ।
ਲੋ ਜੀ, ਅਮਨ ਕਲੋਨੀ ਆ ਗਈ।
ਹੌਲੀ ਚਲਾ ਪੁੱਤਰ।
ਹੌਲੀ ਚਲਾ ਪੁੱਤਰ, ਗਾਂ ਜਹਾਜ਼ ਚਲਾ ਰਿਹਾ ਨਾ।
ਨਹੀਂ, ਉਹ ਗਲੀ ਹੈ ਨਾ ਭੀੜੀ ਜਿਹੀ, ਬੋਰਡ ਲੱਗਾ ਉੱਥੇ।
ਬੋਰਡ ਲੱਗਾ, ਸਾਨੂੰ ਪਤਾ ਤੇਰੀ ਭੈਣ ਦੇ ਘਰ ਨੂੰ ਜਿਹੜੀ ਗਲੀ ਜਾਂਦੀ ਬੋਰਡ ਲੱਗਾ ਉੱਥੇ ਤੇਰੀ ਭੈਣ ਮਾੜੀ।
ਉਹ ਕੁਲਦੀਪ ਸਿੰਘ ਵਿਰਕ ਲਿਖਿਆ ਦੇਖੋ। ਇਹ ਮੰਮੀ ਦੇ ਮੰਮੀ ਦੇਖੋ, ਮੰਮੀ ਦੇ ਭਤੀਜੇ ਦਾ ਘਰ ਆ ਗਿਆ, ਮੰਮੀ ਖੁਸ਼।
ਨਹੀਂ ਵੇਂਦਾ ਤੇ ਨਹੀਂ ਵੇਂਦਾ।
ਮੰਮੀ ਖੁਸ਼ ਪਨੇ ਮੈਂ ਕਿਹਾ ਭਤੀਜਾ ਹੈ।
ਆਪਣੇ ਵਾ ਭਤੀਜਾ ਮੰਮੀ ਨੂੰ ਨਹੀਂ, ਮੰਮੀ ਐਕਟਿਵ ਹੀ ਸਾਡੇ ਨਾਲ ਅਮਨ।
ਦਿਮਾਗ ਅੱਜ ਪੂਰਾ ਕੰਮ ਕਰਨ ਡਿਆ।
ਹਾਂ,
ਸਾਡਾ ਉੱਡ ਗਿਆ।
ਅਮਨ ਕਲੋਨੀ ਸਰਹੰਦ। ਕੀ ਹੋ ਗਿਆ? ਕੀ ਹੋਇਆ?
ਤੈਨੂੰ ਗਾਲਾਂ ਕੱਢਣ ਦੀਆਂ।
ਨੌ ਹਜ਼ਾਰ ਵਾਲਾ ਪਰਸ ਕੱਢ ਲਿਆ
ਕਹਿੰਦੀ ਮੈਂ ਕੱਢਦਾ ਨੌ ਹਜ਼ਾਰ ਵਾਲਾ, ਵਿੱਚ ਪੰਜੀ ਨਹੀਂ ਹੈਗੀ,
ਉਹਨੇ ਤਰੋਈ ਫਿਰਨੀ।
ਵਿੱਚ।
ਪੰਜੀ ਵਿੱਚ ਹੈ ਨਹੀਂ।
ਭੂਆ ਰੱਖ ਗਿਆ ਵਿੱਚ ਹੀ। ਨਹੀਂ ਲਵਾਵਾ, ਸ਼ੁਕਰ ਹੈ ਲਵਾਵਾ ਕੱਢੇਂਗੀ।
ਚਲੋ ਚਲੋ, ਆਓ ਜੀ, ਆਓ ਜੀ, ਆਓ ਜੀ। ਲੋ ਬਿੱਲੂ ਵੀਰ ਗੱਡੀਆਂ ਬੜੀਆਂ ਬਦਲਦਾ। ਲੋ ਗਾਇਸ, ਰਾਤ ਅਸੀਂ ਆ ਗਏ ਸੀ ਮਾਮੇ ਪਿੰਡੋਂ, ਨਾਨਕਿਆਂ ਤੋਂ, ਤੇ ਮਾਰਨਿੰਗ ਦਾ ਟਾਈਮ ਹੈ। ਸਵਾਗਤ ਹੈ ਤੁਹਾਡਾ ਸਾਡੇ ਵਲੌਗ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚਲੋ ਜੀ, ਅੱਜ ਸਾਡੇ ਮਿਸਤਰੀ ਆਏ ਨੇ, ਦਿਖਾਉਂਦੇ ਆ ਤੁਹਾਨੂੰ ਕੀ ਕਰ ਰਹੇ ਨੇ। ਪੂਰੇ ਮਹੀਨੇ ਬਾਅਦ ਆਏ ਨੇ।
ਇਧਰ ਆਪਾਂ ਬੁਟੀਕ ਵੀ ਓਪਨ ਕਰਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Bassi Family ਤੇ। ਤੇ ਕਾਫੀ ਦਿਨਾਂ ਬਾਅਦ ਅੱਜ ਪਿੰਡ ਆਏ ਹੋਏ ਸੀਗੇ ਤੇ ਤੇ ਮਿਸਤਰੀ ਹੋਣਾਂ ਨੇ ਆਉਣਾ ਸੀਗਾ ਤੇ ਮਿਸਤਰੀ ਹੋਣੀ ਇੱਕ ਮਹੀਨੇ ਬਾਅਦ ਆ ਰਹੇ ਨੇ। ਇਹ ਅੱਜ ਕੱਲ੍ਹ ਹਿਸਾਬ ਕਿਤਾਬ ਨਾ ਪੁੱਠਾ ਹੀ ਚੱਲ ਰਿਹਾ ਮਿਸਤਰੀਆਂ ਦਾ, ਤਾਂ ਬਹੁਤ ਜ਼ਿਆਦਾ ਕਹਿ ਲਓ ਅਕਾਲ ਹੀ ਪਿਆ ਹੋਇਆ ਵੀ। ਪਹਿਲੀ ਗੱਲ ਤਾਂ ਮਿਸਤਰੀ ਮਿਲਦਾ ਨਹੀਂ, ਜੇ ਮਿਲਦਾ ਤਾਂ ਉਹਦੇ ਕੋਲ ਟਾਈਮ ਨਹੀਂ ਹੈਗਾ ਅਤੇ ਬਹੁਤ ਜ਼ਿਆਦਾ ਕੰਮ ਖਰਾਬ ਹੈ। ਵਿੱਚ ਇਹਨਾਂ ਦਾ ਲੈਂਟਰ ਪਾ ਕੇ ਲੈਂਟਰ ਖੋਲ੍ਹ ਕੇ ਚਲੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਆਏ ਨਹੀਂ। ਤਾਂ ਹੁਣ ਸਹੀ ਇੱਕ ਮਹੀਨਾ ਤਿੰਨ ਦਿਨ ਹੋ ਗਏ ਨੇ ਅਤੇ ਅੱਜ ਮਿਸਤਰੀ ਹੁਣੀ ਆ ਗਏ ਨੇ। ਅਤੇ ਅੱਜ ਜਿਹੜਾ ਅੰਦਰਲਾ ਇਹਦਾ ਰਹਿੰਦਾ ਕੰਮ ਹੈ, ਪਲਸਤਰ ਪਲੁਸਤਰ, ਉਹ ਸਾਰਾ ਕੁਛ ਕਰਾਵਾਂਗੇ। ਬਾਕੀ ਸਾਰੀ ਕੰਧ ਨੂੰ ਪਲਸਤਰ ਨਹੀਂ ਹੋਣਾ, ਜਿਹੜਾ ਤਾਂ ਆਹ ਇਹਨਾਂ ਨੂੰ ਪਲਸਤਰ ਨਹੀਂ ਹੋਣਾ, ਇੱਥੇ ਸਿੱਧਾ ਪੁੱਟੀ ਹੋਊਗੀ ਅਤੇ ਪਲਸਤਰ ਸਿਰਫ ਹੋਊਗਾ ਇਸ ਕੰਧ ਨੂੰ ਪਲਸਤਰ ਹੋਊਗਾ ਸਿਰਫ ਇਸ ਕੰਧ 'ਤੇ ਪਲਸਤਰ ਹੋ ਕੇ, ਅਤੇ ਬਾਕੀ ਇੱਧਰਲੀ ਕੰਧਾਂ ਨੂੰ ਕੋਈ ਪਲਸਤਰ ਨਹੀਂ ਹੋਣਾ। ਜਿੱਥੇ ਜਿੱਥੇ ਮਾੜੇ ਮੋਟੇ ਆਹ ਖੱਡੇ ਨੇ, ਇਹ ਇੱਕ ਤਰ੍ਹਾਂ ਦੀ ਟੀਪ ਜਿਹੀ ਕਰਕੇ ਭਰ ਦੇਣੇ ਨੇ, ਜਿਵੇਂ ਕਿ ਆਹ ਖੱਡਾ ਹੈ, ਇਹ ਭਰਿਆ ਜਾਊਗਾ ਅਤੇ ਬਾਕੀ ਇਹ ਭਰ ਕੇ ਫਿਰ ਪਲਸਤਰ ਪਲਸਤਰ ਉੱਥੇ ਹੀ ਹੋਣਾ, ਇੱਧਰ ਨਹੀਂ ਹੋਣਾ, ਆਹ ਕੰਧਾਂ 'ਤੇ ਨਹੀਂ ਹੋਣਾ। ਅਤੇ ਬਾਕੀ ਸਫਾਈ ਇੱਧਰ ਹੋਈ ਜਾ ਰਹੀ ਹੈ, ਜਿਉਂ ਜਿਉਂ ਸਾਫ਼ ਹੋਈ ਜਾਂਦਾ ਉਹਨਾਂ ਉਹਨਾਂ ਸੋਹਣਾ ਲੱਗੀ ਜਾਂਦਾ। ਅਤੇ ਮਿਸਤਰੀ ਹੋਣੀ ਬੜੀ ਮੁਸ਼ਕਿਲ ਨਾਲ ਸਾਡੇ ਕੋਲ ਆਏ ਨੇ, ਮਿਸਤਰੀਆਂ ਦਾ ਬਹੁਤ ਅਕਾਲ ਪਿਆ ਹੋਇਆ। ਆਹ ਸੋਨੂੰ ਆਈ ਹੈ, ਇਹਨਾਂ ਨੂੰ ਅੱਜ ਰਾਹਤ ਦੀ ਸਾਂਸ ਮਿਲੀ ਹੈ।
ਕੋਈ ਨਹੀਂ, ਰਾਹਤ ਦੀ ਸਾਂਸ।
ਹੂੰ ਅਤੇ ਆਹ ਪੌੜੀ ਦਾ ਵੀ ਕੰਮ ਹੋ ਰਿਹਾ ਹੁਣ ਇੱਧਰ ਅੱਜ।
ਪਹਿਲਾਂ ਪਲਸਤਰ ਕਰਨਾ, ਪਹਿਲਾਂ ਪੌੜੀ ਦਾ?
ਨਹੀਂ, ਕਹਿੰਦਾ ਪੌੜੀ, ਕਹਿੰਦਾ ਮੈਂ ਅੱਜ ਪੌੜੀ ਦੇ ਢੋਲੇ ਬੰਨ੍ਹਦਾ, ਕੱਲ੍ਹ ਕਹਿੰਦਾ ਇਹਦੇ ਉੱਤੇ ਪਾ ਦਾਂਗੇ ਸੀਮੈਂਟ ਸਮੁੰਟ। ਅਤੇ
ਸਾਡੇ ਮਿਸਤਰੀ ਸਾਹਿਬ ਪੂਰੇ ਮਹੀਨੇ ਬਾਅਦ ਦਰਸ਼ਨ ਦਿੱਤੇ ਨੇ ਮਿਸਤਰੀਆਂ ਨੇ। ਦੇਖਦੇ ਆਪਾਂ ਕੀ ਕੀ ਬਣਦਾ।
ਮਿਸਤਰੀਆਂ ਦੁਖੀ ਕਰ ਰੱਖਿਆ ਸੀਗਾ। ਕਿੱਥੇ ਮੈਂ ਇੱਥੇ ਕਿੰਨਾ ਕੁਛ ਹੋ ਜਾਣਾ ਸੀ ਮਹੀਨੇ ਦੇ ਜੇ ਲਗਾਤਾਰ ਆਉਂਦੇ, ਹੋਰ ਸਾਰਾ ਕੁਛ ਹੀ ਹੋ ਜਾਣਾ ਸੀਗਾ।
ਕੰਪਲੀਟ ਹੋ ਜਾਣਾ ਸੀ, ਕਿਉਂਕਿ ਆਪਾਂ ਕਿਹੜਾ ਪਲਸਤਰ ਕਰਾਉਣਾ ਸੀ।
ਹਾਂ, ਇਹ ਕਹਿੰਦੇ ਚਾਰ ਪੰਜ ਦਿਨਾਂ ਦਾ ਕੰਮ ਆ ਆਹ ਪਲਸਤਰ ਦਾ। ਬਾਕੀ ਥੋੜ੍ਹੇ ਥੋੜ੍ਹੇ ਕੰਮ ਜਿਹੇ ਨੇ, ਜਿਵੇਂ ਕਿ ਆਪਾਂ ਨੇ ਰਸੋਈ ਦੀ ਸੈਲਫ ਬਣਾਉਣੀ ਹੈ ਅਤੇ ਉਹ ਕੰਮ ਹੈ। ਅਤੇ ਹੋਰ ਕੀ ਸੀਗਾ ਤੁਹਾਨੂੰ? ਅਤੇ ਇੱਕ ਇੱਧਰ ਆਹ ਕੰਧ ਜੀ, ਇਹ ਕੰਧ ਜੀ ਕਰਾਉਣੀ ਹੈ, ਆਹ ਉਰੇ ਕੰਧ ਕਰਾਉਣੀ ਹੈ, ਆਹ ਉਰੇ ਇੱਥੇ ਦੋ ਕੁ ਫੁੱਟ ਦੀ ਇੱਥੇ ਐਂ ਕੰਧ ਹੋ ਜੂਗੀ ਉੱਪਰ, ਕਿਉਂਕਿ ਇਹ ਕੋਟਾ ਜਿਹਾ ਹੁੰਦਾ ਵਾਸ਼ ਬੇਸਿਨ ਨੂੰ, ਉਹ ਰਹਿ ਜੂਗਾ।
ਹੂੰ
ਅਤੇ ਬਾਕੀ ਉਹ ਤਾਂ ਮਨਾ ਕਰ ਰਹੇ ਸੀ, ਕਹਿੰਦੇ ਓਪਨ ਹੁੰਦਾ। ਮੈਂ ਕਿਹਾ ਓਪਨ ਹੁੰਦਾ ਥੋੜ੍ਹੀ ਹੈ। ਮੈਂ ਕਿਹਾ
ਨਹੀਂ, ਓਪਨ ਨਹੀਂ, ਵੈਸੇ ਐਂ ਹੋ ਸਕਦਾ ਜੇ ਆਪਾਂ ਤਾਂ ਪਲਾਈਵੁੱਡ ਲਾ ਕੇ ਵਿੱਚ ਸ਼ੀਸ਼ਾ ਲਵਾ ਕੇ ਲੱਕੜ ਲਵਾ ਕੇ ਉਹ ਚੀਜ਼।
ਹੁਣ ਪਲਾਈਬੋਰਡ ਵਾਲੀ ਗੱਲ ਆ, ਖਬਰ ਕਿੰਨੇ ਟਾਈਮ ਬਾਅਦ ਹੋਣਾ।
ਨਹੀਂ, ਉਹ ਤਾਂ ਫਿਰ ਨਾਲ ਹੀ ਕਰਾਉਣਾ ਪੈਣਾ ਨਾ, ਕਿ ਆਪਾਂ ਕੰਧ ਨਹੀਂ ਕਰਾਈ।
ਕਿ ਜਿਹੜਾ ਇੰਨਾ ਕੰਮ ਹੈ ਇਹ ਤਾਂ ਆਪਾਂ ਹੁਣ ਇੱਕ ਧੁਰ ਤੱਕ ਕਰਾ ਦਈਏ, ਇਹਦੇ ਉੱਪਰ ਦੂਸਰੀ ਸ਼ੀਟਾਂ ਲੱਗ ਜਾਂਦੀਆਂ ਹੁੰਦੀਆਂ ਨੇ, ਜਿਹੜੀਆਂ ਆਉਂਦੀਆਂ ਨੇ ਉਹ ਪੀ ਵੀ ਸੀ ਸ਼ੀਟਾਂ ਜੀ ਆਉਂਦੀਆਂ ਨੇ ਅੱਜ ਕੱਲ੍ਹ ਨਵੀਆਂ, ਉਹਦੇ ਇੰਟੀਰੀਅਰ ਡੈਕੋਰੇਸ਼ਨ ਵਾਸਤੇ।
ਸਾਫ਼ ਕਰਤਾ ਉਹਨਾਂ ਨੇ।
ਹਾਂ, ਇਹ ਸਾਫ਼ ਹੋਈ ਜਾ ਰਿਹਾ ਇਹ।
ਇਧਰੋਂ ਕੀ ਕਰ ਕਿਉਂ ਕਰ ਰਹੇ ਨੇ?
ਇੱਧਰ ਮੈਂ ਕਿਹਾ ਵੀ ਇੱਧਰ ਉਹ ਰਖਾ ਦਿਓ ਸੀਮੈਂਟ।
ਸਮਾਨ ਕੀ ਸੀਮਟ ਸੁਮਟ ਇੱਥੇ ਰਖਾ ਲੈਣਗੇ ਜੋ ਹੈਗਾ।
ਹੂੰ ਹਾਂ, ਸੀਮੈਂਟ ਸਮੂਟ ਇੱਥੇ ਰਖਾ ਦਾਂਗੇ।
ਉਹ ਮਟੀਰੀਅਲ ਜਿਹੜਾ ਉਧਰ ਸਟਾਈ ਜਾਓ, ਫਿਰ ਉਧਰ ਇੱਥੇ ਨਾ ਸਟਾਇਓ ਇੱਟਾਂ ਥੱਲੇ।
ਕਿਹੜਾ ਕਿਹੜਾ ਮਟੀਰੀਅਲ?
ਆਹ ਜਿਹੜਾ ਗੰਦ ਅੰਦਰੋਂ ਨਿਕਲ ਰਿਹਾ, ਆਹ ਜਿਹੜਾ ਰੇਤਾ ਬਜਰੀ, ਇਹਨੂੰ ਇੱਧਰ ਇੱਕ ਪਾਸੇ ਸਟਾਈ ਜਾਓ,
ਹੂੰ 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 ਹਾਂ, ਉੱਧਰ ਹੀ ਕਹਿ ਤਾ।
ਇੱਥੇ ਇੱਕ ਪਾਸੇ ਸਟਾ ਲਓ।
ਹਾਂ।
ਥੈਲੇ ਥੂਲੇ ਚੱਕ ਕੇ ਨਾ ਤੁਸੀਂ, ਮਾੜੀ ਜਿਹੀ ਛੁੱਟੀ ਹੈ ਤੇ ਥੈਲੇ ਥੂਲੇ ਚੱਕ ਕੇ ਸਾਰੇ ਇਕੱਠੇ ਕਰ ਦਿਓ, ਇਹਨਾਂ ਨੂੰ ਵੇਚ ਦਾਂਗੇ।
ਹੂੰ ਹੂੰ
ਇੱਕ ਪਾਸੇ ਰੱਖ ਦਿਓ, ਇੱਥੇ ਸਟਾ ਲਓ ਸਾਰੀ ਮਿੱਟੀ ਮੁੱਟੀ ਜੋ ਵੀ ਅੰਦਰੋਂ ਨਿਕਲਦਾ।
ਹੂੰ ਹੂੰ ਠੀਕ ਹੈ। ਤੇ ਸਾਡੇ ਜਿਹੜੇ ਬਲੌਕਸ ਨੇ ਇੱਥੇ ਥੱਲੇ ਦੱਬ ਗਏ ਨੇ ਤੇ ਉਹ ਵੀ ਕੱਲ੍ਹ ਕਢਾਵਾਂਗੇ। ਮਿਸਤਰੀ ਦਾ ਰੈਗੂਲਰ ਆਉਣਾ ਬਹੁਤ ਵਧੀਆ ਗੱਲ ਹੈ। ਜੇ ਰੈਗੂਲਰ ਨਹੀਂ ਆਇਆ ਤਾਂ ਬੰ ਸਾਡੇ ਵਰਗਿਆਂ ਦਾ ਨੁਕਸਾਨ ਬਹੁਤ ਹੁੰਦਾ। ਇਹ ਮਿਸਤਰੀ ਜੇ ਕੋਲੇ ਖੜ੍ਹ ਕੇ ਕੋਈ ਕੰਮ ਕਰਾਵੇ ਫਿਰ ਤਾਂ ਕੰਮ ਠੀਕ ਰਹਿੰਦਾ, ਜੇ ਸਾਡੇ ਵਰਗੇ ਆਪਣੇ ਦਫ਼ਤਰਾਂ 'ਚ ਬਹਿ ਕੇ ਫਿਰ ਤਾਂ ਕੰਮ ਔਖਾ ਹੀ ਹੈ।
ਬਾਬੇ ਨੂੰ ਲਿਆ ਚੁੱਕ ਕੇ ਫੋਨ ਕਰਮਾ ਵਾਲੀ ਹੋਰ।
ਆ ਦੇ ਲੈ ਲੈ। ਲਓ ਜੀ, ਇਹ ਸੀ ਨਾ ਰਾਤ ਮਾਮੇ ਤੋਂ ਟੋਕਰੀ ਲੈ ਕੇ ਆਏ ਹਾਂ ਨਵੀਂ, ਤੇ ਇਹਦੇ 'ਚ ਆਪਾਂ ਨੇ ਰੱਖਿਆ ਫਰੂਟ, ਤੇ ਤੁਸੀਂ ਫਰੂਟ ਦੇਖ ਕੇ ਹੈਰਾਨ ਹੋ ਜਾਣਾ।
ਫਰੂਟ ਵੀ ਲੈ ਕੇ ਆਉਣਾ ਸੀ ਮਾਮੇ ਕੋਲੋਂ।
ਜੇ ਟੋਕਰੀ ਆਈ ਤੇ ਸਾਡਾ ਫਰੂਟ ਹੀ ਮੁੱਕ ਗਿਆ, ਇੱਕ ਹੀ ਕੇਲਾ ਤੇ ਇੱਕ ਸੇਬ ਰਹਿ ਗਿਆ ਬਸ।
ਕੋਈ ਨੀ, ਅਮਰੂਦ ਲਿਆ ਕੇ ਪਾ ਦਿੰਦੇ।
ਇਹ ਅੰਦਰ ਰੱਖਿਆ ਜਾਵਾਂ ਫਿਰ ਅੰਦਰ।
ਹੈ ਨਾ, ਸਾਹਮਣੇ ਰੱਖ, ਪਤਾ ਕਿੱਦਾਂ ਲੱਗੇਗਾ? ਆ ਲਸਣ ਪਾ ਦੇ ਟਮਾਟਰ ਵਿੱਚ।
ਆਹੋ, ਇਹ ਲਸਣ ਵਾਸਤੇ ਲਿਆਂਦੀ ਹੈ।
ਲੈ ਹੋਰ ਫਿਰ।
ਲੋ ਗਾਇਸ, ਇਧਰ ਆਪਾਂ ਟੋਕਰੀ ਰੱਖਤੀ ਆਪਣੀ।
ਕੀ ਬਣਾਉਣਾ ਹੈ? ਹੋਰ ਵੀ ਰਿਸ਼ਤੇਦਾਰ ਆਉਣੇ ਨੇ। ਪਤਾ ਨੀ ਕਿਹੜਾ।
ਲੈਣਾ ਤਾਂ ਕੋਈ ਵਾਸਤਾ ਨਹੀਂ ਹੈਗਾ ਤੁਹਾਡਾ ਖਲਾਰਾ ਪਵਾ ਕੇ ਜਾਣਾ, ਨਾਮ ਨਾਮ ਜਾਣ ਜੋਗੇ ਰਹਿਣਾ ਤੇ ਲੰਗਰ ਖਾਣਾ ਕਰਕੇ।
ਉਹ ਦਾਲ ਧਰੀ ਇਹਨਾਂ ਨੇ। ਹੋਰ ਕੀ, ਇਹਨਾਂ ਨੇ ਦੇਖੀ ਛੇਤੀ ਉੱਠਣਾ ਨਹੀਂ ਹੈਗਾ।
ਹਾਂ, ਠੀਕ ਹੈ।
ਪਾਸਤਾ।
ਹਾਂ, ਲੈਣ ਵਾਲੀ ਹੈਗੇ ਉਹਨੇ ਕੁੜੀ ਇਹਨਾਂ ਦੀ ਆਉਂਦੀ ਹੈ।
ਹਾਂ।
ਦਮਨ।
ਤੈਨੂੰ ਬੰਦ ਕਰੀ ਇਹਦੇ।
ਦਮਨ।